ਜਦੋਂ ਸਿਸਟਮ ਵਿਗੜਦਾ ਤੇ ਸਾਰਾ ਹੀ ਸਿਸਟਮ ਵਿਗੜਦਾ, ਚਾਹੇ ਉਹ ਸਰਕਾਰ ਦਾ ਸਿਸਟਮ ਵਿਗੜੇ, ਚਾਹੇ ਉਹ ਤੰਤਰ ਦਾ, ਸਰਕਾਰੀ ਤੰਤਰ ਦਾ ਵਿਗੜੇ, ਉਹਦੇ ਨਾਲ ਪਰਿਵਾਰਾਂ ਦਾ ਤੇ ਸਮਾਜ ਦਾ ਵਿਗੜਨਾ ਜਿਹੜਾ ਹੈ ਉਹ ਤੈਅ ਹੈ। ਜਾਂ ਇਹ ਕਹਿ ਲਓ ਕਿ ਜਦੋਂ ਸਮਾਜ ਦੇ ਵਿੱਚ ਵਿਗਾੜ ਆਉਂਦਾ ਹੈ, ਸਮਾਜ ਨਿਘਾਰ ਵਾਲੇ ਪਾਸੇ ਜਾਂਦਾ ਹੈ ਤੇ ਸਰਕਾਰਾਂ ਔਰ ਜਿਹੜਾ ਸਰਕਾਰੀ ਤੰਤਰ ਹੈ ਉਹਦੇ ਵਿੱਚ ਨਿਘਾਰ ਆਉਂਦਾ ਹੈ। ਇਹ ਇੱਕ ਦੂਜੇ ਦੇ ਉੱਤੇ ਇਫੈਕਟ ਕਰਦੇ ਨੇ, ਇੱਕ ਦੂਜੇ ਦੇ ਵਿੱਚੋਂ ਚੀਜ਼ਾਂ ਨਿਕਲਦੀਆਂ ਨੇ। ਸੋ ਜਦੋਂ ਸੁਧਾਰ ਕਰਨਾ ਹੈ, ਸਮਾਜ ਦੇ ਵਿੱਚ ਸੁਧਾਰ ਆਏਗਾ, ਸਰਕਾਰ ਦੇ ਵਿੱਚ ਵੀ ਆਏਗਾ ਔਰ ਪ੍ਰਸ਼ਾਸਨ ਦੇ ਵਿੱਚ ਵੀ ਆਏਗਾ। ਇਸ ਵਕਤ ਜਿਹੜਾ ਐਜੂਕੇਸ਼ਨ ਦਾ ਹੈ, ਬਹੁਤ ਬੁਰਾ ਹਾਲ ਹੋ ਗਿਆ। ਹੈਲਥ ਜਿਹੜੀ ਹੈ ਹਸਪਤਾਲਾਂ ਦਾ, ਉਹਦਾ ਬਹੁਤ ਬੁਰਾ ਹਾਲ ਹੋ ਗਿਆ। ਪ੍ਰਦੂਸ਼ਣ ਬਹੁਤ ਜ਼ਿਆਦਾ ਹੈ, ਬਹੁਤ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਬੜੀ ਹੈ। ਕਿਤੇ ਨਾ ਕਿਤੇ ਅਸੀਂ ਸਰਕਾਰਾਂ ਨੂੰ ਜਦੋਂ ਉਂਗਲੀ ਚੁੱਕਦੇ ਹਾਂ ਤੇ ਅਸੀਂ ਆਪ ਵੀ ਗੁਨਾਹਗਾਰ ਹਾਂ। ਜਿਹੜੇ ਇਹਨਾਂ ਚੀਜ਼ਾਂ ਨੂੰ ਪਕਾਉਂਦੇ ਨੇ, ਉਹ ਵੀ ਤੇ ਗੁਨਾਹਗਾਰ ਨੇ। ਜਿਹੜੇ ਮਿਕਸ ਕਰਦੇ ਨੇ ਚੀਜ਼ਾਂ ਦੇ ਵਿੱਚ, ਮਿਲਾਵਟ ਕਰਦੇ ਨੇ, ਉਹ ਵੀ ਗੁਨਾਹਗਾਰ ਨੇ। ਸਰਕਾਰਾਂ ਦੇ ਵਿਭਾਗ ਜਿਹੜੇ ਉਹ ਇੱਥੇ ਆ ਕੇ ਕਟਹਿਰੇ 'ਚ ਖੜ੍ਹੇ ਹੁੰਦੇ ਨੇ ਕਿ ਉਹਨਾਂ ਦੀ ਡਿਊਟੀ ਬਣਦੀ ਉਹਨਾਂ ਦੇ ਚੈੱਕ ਕਰਨਾ, ਉਹ ਨਾ ਮਿਲਾਵਟ ਕਰਨ ਜਾਂ ਪ੍ਰਦੂਸ਼ਣ ਨਾ ਫੈਲਾਉਣ, ਪਾਣੀ ਦੇ ਵਹਾਅ ਜਿਹੜੇ ਉਹ ਗੰਦੇ ਨਾ ਕਰਨ। ਕਿਤੇ ਨਾ ਕਿਤੇ ਉਹ ਸਰਕਾਰੀ ਤੰਤਰ ਜਿਹੜਾ ਹੈ ਉਹ ਕੁਤਾਹੀ ਵਰਤ ਰਿਹਾ ਤੇ ਸਮਾਜ ਚੁੱਪ ਹੋ ਕੇ ਉਹ ਚੀਜ਼ਾਂ ਬਹੁਤ ਵਾਰ ਦੇਖ ਰਿਹਾ ਤੇ ਜਿੱਥੇ ਰੌਲੀ ਪੈਂਦੀ ਹੈ ਉੱਥੇ ਸਰਕਾਰੀ ਤੰਤਰ ਸੁਣ ਨਹੀਂ ਰਿਹਾ।